ਰੋਜ਼ਾਨਾ Supreme Time ਨਿਊਜ਼ ਚੈਨਲ ਦੀ ਟੀਮ ਅੱਜ ਮਾਤਾ ਚਿੰਤਪੁਰਨੀ ਦਰਬਾਰ ਤੇ ਪਹੁੰਚੀ ਹੋਈ ਹੈ। ਉਸ ਉਪਰੰਤ ਸਾਡੇ ਬਾਬਾ ਜੀ ਜਿਹੜੇ ਕਿ ਹਰੀਨੌ ਕੋਟਕਪੂਰਾ ਤੋਂ ਅ, ਡੇਰਾ ਬਾਬਾ ਫਰੀਦ ਅ, ਡੇਰੇ ਤੋਂ ਬਾਬਾ ਜੀ ਪਹੁੰਚੇ ਹੋਏ ਨੇ। ਬਾਬਾ ਮੋਹਨ ਚਿਸ਼ਤੀ ਦੀ ਸਰਪ੍ਰਸਤੀ ਦੇ ਹੇਠ ਸਾਡੇ ਬਾਬਾ ਜੀ ਜਿਹੜੇ ਕਾਰਜਕਾਰੀਆਂ ਕਰ ਰਹੇ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਬਾਬਾ ਜੀ, ਤੁਹਾਡਾ ਕੀ ਕੁਝ ਨੇਮ ਕੀ ਹੈ ਬਾਬਾ ਜੀ?
ਜੈ ਮਾਤਾ ਦੀ। ਮੇਰਾ ਹੀ ਸ਼ੁਭ ਨਾਮ ਬਾਬਾ ਰਣਜੀਤ ਚਿਸ਼ਤੀ, ਜੋ ਡੇਰਾ ਬਾਬਾ ਸ਼ੇਖ ਫਰੀਦ ਪਿੰਡ ਹਰੀਨੌ ਖਲੀਫਾ ਬਾਬਾ ਮੋਹਨ ਚਿਸ਼ਤੀ ਦੇ ਬਾਅਦ ਗੱਦੀ ਨਸ਼ੀਨ ਦੇ ਤੌਰ ਤੇ ਸੇਵਾਵਾਂ ਨਿਭਾ ਰਹੇ ਹਾਂ। ਤੇ ਮਹਾਮਾਈ ਜੋ ਸਾਡੀ ਕੁਲ ਦੇਵੀ ਹੈ, ਤੇ ਅਸੀਂ ਆਪਣੇ ਡੇਰੇ ਦੇ ਨਾਲ ਜੈ ਮਾਂ ਚਿੰਤਪੁਰਨੀ ਮੰਦਿਰ ਦੀ ਸਥਾਪਨਾ ਕੀਤੀ ਹੈ, ਮੂਰਤੀ ਸਥਾਪਨਾ ਕੀਤੀ ਹੈ। ਇਸ ਕਰਕੇ ਹਰ ਸਾਲ ਵੀ ਔਰ ਹਰ ਮਹੀਨੇ ਦੇ ਵਿੱਚ ਵੀ ਇੱਕ ਵਾਰ ਅਸੀਂ ਮਾਂ ਦੇ ਦਰਸ਼ਨਾਂ ਲਈ ਆਉਣੇ ਆ ਤੇ ਸਾਧ ਸੰਗਤ ਨੂੰ ਇਸ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਨੇ ਆ। ਇਸੇ ਤਰ੍ਹਾਂ ਮਹਾਮਾਈ ਸਭ ਦੇ ਮਨ ਦੀਆਂ ਭਾਵਨਾ ਪੂਰੀਆਂ ਕਰਦੇ ਰਹੇ ਤੇ ਸਭ ਆ ਕੇ ਮੇਲੇ ਦੇ ਵਿੱਚ ਆਪਣਾ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਜਿਹੜੀ ਮੂਰਤੀ ਸਥਾਪਨਾ ਕੀਤੀ ਬਾਬਾ ਜੀ, ਇਹ ਕਿਹੜੀ ਜਗ੍ਹਾ ਤੇ ਕੀਤੀ ਹੈ?
ਇਹ ਡੇਰੇ ਦੇ ਨਾਲ ਹੀ ਜੀ, ਬਾਹਰ ਇੱਕ ਸਾਈਡ ਦੇ ਉੱਤੇ ਅੱਡ ਅਲੱਗ ਕਮਰਾ ਬਣਾ ਕੇ ਉਹਦੇ ਵਿੱਚ।
ਉਹ ਕਿੰਨਾ ਟਾਈਮ ਹੋ ਗਿਆ ਉਸ ਮੂਰਤੀ ਸਥਾਪਨਾ ਨੂੰ?
ਉਹਨੂੰ ਹਜੇ ਇੱਕ ਸਾਲ ਹੀ ਹੋਇਆ ਜੀ।
ਇੱਕ ਸਾਲ ਹੋ ਗਿਆ ਮੂਰਤੀ ਸਥਾਪਨਾ ਨੂੰ। ਉਸ ਮੂਰਤੀ ਜਿਹੜੀ ਸਥਾਪਨਾ ਕੀਤੀ ਸੀ, ਉੱਥੇ ਕਿੰਨੇ ਕੁ ਮਤਲਬ ਲੋਕ ਜਿਹੜੇ ਸ਼ਰਧਾਲੂ ਨੇ?
ਹਾਂਜੀ, ਅਜੇ ਪਿੰਡ ਵਾਲੇ ਹੀ ਹੈ ਜੀ।
ਪਿੰਡ ਦੇ ਲੋਕ ਜਿਹੜੇ ਉੱਥੇ ਪਹੁੰਚਦੇ?
ਹਾਂਜੀ ਹਾਂਜੀ, ਪਿੰਡ ਦੇ ਲੋਕ ਸਵੇਰ ਸ਼ਾਮ ਆਰਤੀ ਦੇ ਵਿੱਚ ਪਹੁੰਚਦੇ ਆ।
ਠੀਕ ਹੈ।
ਸਵੇਰ ਸ਼ਾਮ ਆਰਤੀ ਹੁੰਦੀ ਹੈ ਮੰਦਿਰ ਦੇ ਵਿੱਚ।
ਠੀਕ ਹੈ।
ਜਿਵੇਂ ਹੁਣ ਅਸ਼ਟਮੀ ਵਗੈਰਾ ਸਾਰਾ ਉਹ ਜੋ ਵੀ ਦਿਨ ਤਿਉਹਾਰ ਆਉਂਦਾ ਮਹਾਮਾਈ ਦਾ ਮਨਾਇਆ ਜਾਂਦਾ।
ਮਨਾਇਆ ਜਾਂਦਾ ਹੈ, ਠੀਕ ਹੈ। ਤੇ ਇੱਥੇ ਬਾਬੇ ਤੁਸੀਂ ਮਾਤਾ ਚਿੰਤਪੁਰਨੀ ਦਰਬਾਰ ਦੇ ਵਿੱਚ ਕਦੋਂ ਦੇ ਆਏ ਹੋ?
ਹਾਂਜੀ, ਇਹ ਤਾਂ ਅਸੀਂ ਕੱਲ੍ਹ ਹੀ ਆਏ ਹਾਂ ਮੇਲੇ ਵਿੱਚ ਜੀ।
ਠੀਕ ਹੈ।
ਕੱਲ੍ਹ ਆਏ ਆ, ਜਿੰਨਾ ਕੁ ਹੋ ਸਕਦਾ ਅਸੀਂ ਮਾੜਾ ਮੋਟਾ ਬੱਚਿਆਂ ਵਾਸਤੇ ਜਾਂ ਸੰਗਤ ਵਾਸਤੇ ਸਮਾਨ ਵੀ ਲੈ ਕੇ ਆਏ ਆ, ਜੋ ਅੱਗੇ ਲੰਗਰਾਂ ਵਿੱਚ ਖੜ ਕੇ ਵੰਡਦੇ ਆ।
ਠੀਕ ਹੈ। ਜੋ ਕਿ ਸ਼ਰਧਾਲੂ ਬੱਚਿਆਂ ਨੂੰ ਜਿਹੜੀਆਂ ਕਿ ਸੇਵਾਵਾਂ ਦੇ ਲਈ ਲੰਗਰ ਲਗਾ ਕੇ ਜਿਹੜੇ ਕਿ ਬੱਚਿਆਂ ਨੂੰ
ਹਾਂਜੀ। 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 ਬਿਸਕੁਟ ਵਗੈਰਾ, ਭੁਜੀਆ ਵਗੈਰਾ ਜੋ ਵੀ।
ਠੀਕ ਹੈ, ਉਹ ਵੀ ਮਤਲਬ ਇੱਥੇ ਵੰਡਿਆ ਗਿਆ।
ਹਾਂਜੀ।
ਠੀਕ ਹੈ। ਤੁਸੀਂ ਬਾਬਾ ਜੀ ਅੱਜ ਜਿਹੜੇ ਇਸ ਮੇਲੇ ਦੇ ਵਿੱਚ ਇੰਨੀ ਦੁਨੀਆ ਦੇਖੀ ਹੈ, ਕਿੰਨੀ ਕੁ ਦੁਨੀਆ ਜਿਹੜੀ ਤੁਹਾਨੂੰ ਦੇਖੀ?
ਬਹੁਤ ਜੀ ਬਹੁਤ, ਬੇਅੰਤ। ਮਹਾਮਾਈ ਦੀ ਅਪਾਰ ਕਿਰਪਾ ਦੇ ਨਾਲ ਅੱਧਾ ਹਿੰਦੁਸਤਾਨ ਮਹਾਮਾਈ ਦੇ ਦਰਸ਼ਨਾਂ ਵਾਸਤੇ ਆਇਆ। ਇਸੇ ਤਰ੍ਹਾਂ ਮਹਾਮਾਈ ਦੇ ਦਰਬਾਰ ਤੇ ਮੇਲੇ ਲੱਗਦੇ ਰਹਿਣ ਤੇ ਲੋਕ ਆ ਕੇ ਮਸਤਕ ਹੁੰਦੇ ਰਹਿਣ ਤੇ ਆਪਣੀਆਂ ਝੋਲੀਆਂ ਭਰਦੇ ਰਹਿਣ।
ਤੁਸੀਂ ਜਿਹੜੇ ਹੋਰ ਜਿਹੜੇ ਸ਼ਰਧਾਲੂ ਨੇ ਜਾਂ ਇਲਾਕਾ ਨਿਵਾਸੀ, ਪੰਜਾਬ ਵਾਸੀ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇਹ ਜੀ ਵੇਖੋ, ਹਰ ਧਰਮ ਦੇ ਵਿੱਚ ਮਹਾਮਾਈ ਆਦ ਸ਼ਕਤੀ ਨੂੰ ਪਹਿਲ ਦਿੱਤੀ ਗਈ ਹੈ। ਸਭ ਤੋਂ ਪਹਿਲਾਂ ਹੋਈ ਹੈ। ਸ਼ਿਵ ਪਰਿਵਾਰ ਤੋਂ ਬਾਅਦ ਇਹਨਾਂ ਦੀਆਂ ਸਥਾਪਨਾ ਹੋਈਆਂ ਤੇ ਇਹ ਸਾਨੂੰ ਇਸ ਚੀਜ਼ ਨੂੰ ਭੁਲਾ ਕੇ ਕਿਸੇ ਵੀ ਧਰਮਵਾਦ ਵਿੱਚ ਨਾ ਪੈਂਦੇ ਹੋਏ ਮਹਾਮਾਈ ਦਾ ਆਸ਼ੀਰਵਾਦ ਸਭ ਨੂੰ ਪ੍ਰਾਪਤ ਕਰਨਾ ਚਾਹੀਦਾ। ਇੱਥੇ ਆ ਕੇ ਆਪਣੀਆਂ ਝੋਲੀਆਂ ਫੈਲਾ ਕੇ ਝੋਲੀਆਂ ਭਰਨੀਆਂ ਚਾਹੀਦੀਆਂ। ਤੇ ਇੱਕ ਇਹ ਵੀ ਬਹੁਤ ਵੱਡੀ ਸਾਂਝ ਬਣਦੀ ਹੈ, ਜਿਵੇਂ ਸਾਰਾ ਪੰਜਾਬ ਨਹੀਂ ਹਿੰਦੁਸਤਾਨ ਦੇ ਵਿੱਚੋਂ ਥਾਂ ਥਾਂ ਤੋਂ ਆ ਕੇ ਲੰਗਰ ਲੱਗਦੇ ਆ, ਏਕਤਾ ਭਾਈਵਾਲ ਦਾ ਵੀ ਸੁਨੇਹਾ ਮਿਲਦਾ ਸਾਰੇ।
ਇੱਥੇ ਬਾਬਾ ਜੀ ਕਿੰਨੇ ਕੁ ਵਾਰ ਤੁਸੀਂ ਦੇਖੇ ਨੇ ਜਿਹੜੇ ਲੰਗਰ ਲੱਗੇ ਹੋਏ ਨੇ, ਕਿੰਨੀ ਕੁ ਜਗ੍ਹਾ ਤੇ ਲੰਗਰ ਕਿੰਨੇ ਕੁ ਲੋਕਾਂ ਨੇ ਇੱਥੇ ਲਾਏ ਹੋਏ?
ਲੰਗਰ ਜੀ ਬਹੁਤ ਲੱਗਿਆ। ਇੱਥੋਂ ਪੰਜਾਬ ਦੀ ਹੱਦ ਦੇ ਵਿੱਚ ਹੁਸ਼ਿਆਰਪੁਰ ਤੋਂ ਲੈ ਕੇ ਜਿੰਨਾ ਪੰਜਾਬ ਦਾ ਏਰੀਆ ਵਿੱਚ ਤਾਂ ਬਹੁਤ ਜ਼ਿਆਦਾ ਹੀ ਲੰਗਰ ਲੱਗਿਆ ਜੀ, ਬਹੁਤ ਤਕੜਾ ਜਾਮ ਲੱਗੇ ਹੋਏ।
ਠੀਕ ਹੈ। ਇਹ ਕਾਹਦੇ ਕਾਹਦੇ ਲੰਗਰ ਲੱਗੇ ਹੋਏ ਸੀ ਇੱਥੇ?
ਹਰ ਚੀਜ਼ ਦਾ ਹੀ, ਦੁਨੀਆ ਦੀ ਹਰ ਚੀਜ਼ ਹੀ ਇੱਥੇ ਲਾ ਪੀਜ਼ਿਆਂ ਤੋਂ ਲੈ ਕੇ ਦਾਲ ਰੋਟੀ ਲੰਗਰ ਪਾਣੀ ਜੋ ਵੀ ਕਿਹੜੀ ਚੀਜ਼ ਆਪਾਂ ਗਿਣਾ ਸਕਦੇ ਹਾਂ ਜੀ,
ਵੀ ਸਾਨੂੰ ਵੀ ਦੇਖਣ ਤੋਂ ਮਿਲਿਆ ਕਿ ਜਿਹੜੇ ਆਈਸਕ੍ਰੀਮ, ਕੌਫੀ ਕੌਫੀ ਪੂਰੀ, ਛੋਲੇ, ਹਰ ਤਰ੍ਹਾਂ ਦੇ ਫਰੂਟ।
ਕੋਈ ਅੰਤ ਹੀ ਨਹੀਂ ਜੀ। ਜੋ ਤੁਸੀਂ ਮਨ 'ਚ ਸੋਚੋ ਤੁਹਾਨੂੰ ਮਾਂ ਦੇ ਦਰਬਾਰ ਤੇ ਉਹ ਹੀ ਮਿਲਦਾ।
ਬਾਬਾ ਫਰੀਦ ਹਰੀਨੌ ਦੀ ਜਿਹੜੀ ਸ਼ਰਧਾਲੂ ਔਰ ਦੇਵਾ ਜੀ ਵੀ ਪਹੁੰਚੇ ਹੋਏ ਨੇ। ਬਾਬਾ ਜੀ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਕਿ ਉੱਥੋਂ ਦੇ ਬਾਰੇ ਸਾਰੀ। ਹੁਣ ਅਸੀਂ ਦੇਵਾ ਜੀ ਬੈਠੇ ਨੇ, ਅਸੀਂ ਪਹਿਲੇ ਜੈ ਮਾਤਾ ਦੀ ਕਹਿੰਦੇ ਹੋਏ ਕਹਾਂਗੇ ਕਿ ਤੁਹਾਡੇ ਆਪਣੇ ਬਾਰੇ ਕੁਝ ਦੱਸੋਗੇ। ਦੇਵਾ ਜੀ ਜੈ ਮਾਤਾ ਦੀ।
ਜੈ ਮਾਤਾ ਦੀ।
ਤੁਸੀਂ ਦੇਵਾ ਜੀ ਇਹ ਦੱਸੋ ਕਿ ਅੱਜ ਇਸ ਦਰਬਾਰ ਦੇ ਵਿੱਚ ਤੁਸੀਂ ਪਹੁੰਚੋ, ਚਿੰਤਪੁਰਨੀ ਦਰਬਾਰ ਦੇ ਵਿੱਚ ਹਰੀਨੌ ਕੋਟਕਪੂਰਾ ਤੋਂ ਪਹੁੰਚੇ ਹੋ, ਤੁਹਾਡਾ ਕੀ ਕਹਿਣਾ ਹੈ?
ਬਹੁਤ ਖੁਸ਼ੀ ਹੋਈ ਜੀ ਮਾਂ ਦੇ ਮੇਲੇ ਵਿੱਚ ਆ ਕੇ। ਅਸੀਂ ਸਾਰਾ ਸਾਲ ਉਡੀਕਦੇ ਹਾਂ ਇਸ ਮਾਂ ਦੇ ਦਰਬਾਰ ਤੇ ਆ ਕੇ।
ਬਿਲਕੁਲ। ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਦਰਬਾਰ 'ਚ ਆ ਕੇ?
ਬਹੁਤ ਵਧੀਆ, ਬਹੁਤ ਖੁਸ਼ੀਆਂ। ਮੈਂ ਬਚਪਨ ਤੋਂ ਆ ਰਹੀ ਹਾਂ ਇਸ ਦਰਬਾਰ ਤੇ। ਮੈਨੂੰ ਅਠਾਈ ਸਾਲ ਹੋ ਗਏ ਇਸ ਦਰਬਾਰ ਨਾਲ ਜੁੜੀ ਨੂੰ।
ਦਰਬਾਰ ਤੇ ਆਉਂਦਿਆਂ ਹੋਏ ਤੁਹਾਨੂੰ ਅੱਜ ਤੁਸੀਂ ਦਰਬਾਰ ਦੇ ਦਰਸ਼ਨ ਕੀਤੇ, ਮਾਂ ਭਗਵਤੀ ਦੇ ਦਰਸ਼ਨ ਕੀਤੇ, ਉਹ ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ?
ਹਾਂਜੀ। ਬਹੁਤ ਵਧੀਆ ਲੱਗਿਆ। ਸਾਰੀ ਸੰਗਤ ਮਾਂ ਦੇ ਦਰਸ਼ਨ ਨਾਲ ਹੀ ਆ ਰਹੀ ਹੈ। ਮਾਂ ਦੇ ਖੁੱਲੇ ਦਰਸ਼ਨ ਹੋ ਰਹੇ ਨੇ। ਮਾਂ ਆਸ਼ੀਰਵਾਦ ਦੇ ਰਹੀ ਹੈ, ਅਸੀਂ ਝੋਲੀਆਂ ਭਰ ਰਹੇ ਹਾਂ।
ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਸੰਗਤ ਜਿਹੜੀ ਹੋਰ ਵੀ ਹੈ?
ਸਾਰੀ ਸੰਗਤ ਮਾਂ ਦੇ ਚਰਨਾਂ 'ਚ ਆ ਕੇ ਦਰਸ਼ਨ ਕਰੇ ਤੇ ਮਾਂ ਦਾ ਆਸ਼ੀਰਵਾਦ ਲਏ।
ਵਾਹ, ਜੈ ਮਾਤਾ ਦੀ। ਹਾਂਜੀ ਹਾਂਜੀ ਭੈਣ ਜੀ, ਤੁਹਾਡਾ ਕੀ ਨਾਮ ਹੈ?
ਜੈ ਮਾਤਾ ਦੀ।
ਲਖਵਿੰਦਰ ਕੌਰ।
ਬੀਬੀ ਲਖਵਿੰਦਰ ਕੌਰ ਜੀ ਵੀ ਨਾਲ ਪਹੁੰਚੇ ਹੋਏ ਨੇ ਬਾਬਾ ਜੀ ਦੇ ਨਾਲ, ਤੇ ਅਸੀਂ ਉਹਨਾਂ ਨਾਲ ਵੀ ਦੋ ਸ਼ਬਦ ਕਹਾਂਗੇ ਕਿ ਤੁਸੀਂ ਵੀ ਲੋਕਾਂ ਨੂੰ, ਸ਼ਰਧਾਲੂਆਂ ਨੂੰ, ਭਗਤਾਂ ਨੂੰ, ਹਰੀਨੌ ਦੇ, ਕੋਟਕਪੂਰਾ ਦੇ, ਪੰਜਾਬ ਦੇ ਲੋਕਾਂ ਨੂੰ ਦੋ ਸ਼ਬਦ।
ਹਾਂਜੀ, ਮੈਂ ਬਾਬਾ ਮੋਹਨ ਚਿਸ਼ਤੀ ਖਲੀਫਾ ਉਹਨਾਂ ਦੀ ਬੇਟੀ ਆ।
ਠੀਕ ਹੈ, ਬਾਬਾ ਮੋਹਨ ਚਿਸ਼ਤੀ ਜੀ ਖਲੀਫਾ ਹਰੀਨੌ ਵਾਲੇ, ਜਿਹੜੇ ਜਾਣੇ ਮਾਨੇ ਹੋਏ, ਜਿਹੜੀ ਸ਼ਕਤੀ ਤੇ ਲੋਕਾਂ ਦਾ ਉਧਾਰ ਕਰਨ ਵਾਲੇ, ਇਹ ਉਹਨਾਂ ਦੀ ਭੈਣ ਜੀ ਨੇ ਤੇ ਇਹ ਬਾਬਾ ਜੀ ਦੇ
ਹਾਂਜੀ, ਬਾਬਾ, ਹਾਂ, ਹਾਂਜੀ, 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 ਹਾਂਜੀ। ਮੈਂ ਬੇ ਉਹਨਾਂ ਦੀ
ਬੇਟੀ ਹੈ।
ਬੇਟੇ ਨੇ, ਬੇਟੇ ਇਹਨਾਂ ਦੇ ਭੈਣ ਜੀ।
ਬੇਟੀ ਆ, ਇਹਨਾਂ ਦੀ ਭੈਣ ਜੀ ਆ। ਹਾਂਜੀ, ਹਾਂਜੀ, ਬਹੁਤ ਬਹੁਤ ਮਨ ਖੁਸ਼ ਹੋਇਆ ਬਾਬਾ ਮਾਤਾ ਜੀ ਦੇ ਦਰਸ਼ਨ ਕਰਕੇ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ? ਠੀਕ ਹੈ,
ਹਾਂ, ਸਾਰੀ ਸੰਗਤ ਨੂੰ ਬੇਨਤੀ ਹੈ ਕਿ ਮਾਤਾ ਜੀ ਦੇ ਚਰਨੀ ਲੱਗਿਆ ਕਰੋ ਆ ਕੇ ਤੇ ਖੁਸ਼ੀਆਂ ਪਾਓ।
ਤੁਸੀਂ ਪਹਿਲੇ ਵੀ ਆਉਂਦੇ ਜੀ ਚਿੰਤਪੁਰਨੀ ਦਰਬਾਰ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ। ਇਹ ਪਰਿਵਾਰ ਡੇਰਾ ਬਾਬਾ ਮੋਹਨ ਚਿਸ਼ਤੀ ਬਾਬਾ ਫਰੀਦ ਡੇਰੇ ਦੇ ਪਰਿਵਾਰ ਦੇ ਨਾਲ ਸਾਡੀ ਗੱਲਬਾਤ ਹੋਈ। ਮੈਂ ਸੁਭਾਸ਼ ਮਹਿਤਾ, Supreme Times, ਕੋਟਕਪੂਰਾ। ਦੇਖਦੇ ਰਹੋ।